ਇਹ ਤਾਂ ਸਾਡੇ ਵੱਲੋਂ ਹੈ, ਅਰੇ ਪ੍ਰਧਾਨ ਆਊ ਸਾਡਾ, ਉਹ ਦੇਊਗਾ ਸਾਡਾ ਪ੍ਰਧਾਨ। ਹਾਂ, ਉਹ ਉਹ ਨਹੀਂ, ਇਹ ਤਾਂ ਸਾਡੇ ਵੱਲੋਂ ਨਿੱਜੀ ਹੈ। ਮੈਂ ਪ੍ਰਧਾਨ ਜੀ ਇਕਵੰਜਾ ਹਜ਼ਾਰ ਪ੍ਰਧਾਨ ਜੀ ਦਿੱਤਾ, ਮੈਂ ਦੇਤਾ ਗਗਨ ਨੇ ਇੱਕ ਹਜ਼ਾਰ ਤੇਰਾਂ ਦਾ ਡੀਜ਼ਲ, ਬਾਕੀ ਜਿਹੜਾ ਪੈਸੇ ਦੇ ਤੇ ਤੁਹਾਨੂੰ ਭੇਜ ਦੇ। ਲੱਖ ਰੁਪਏ ਤੁਹਾਡਾ ਹੋ ਗਿਆ।
ਨੰਬਰਦਾਰ ਸਾਹਿਬ ਸੁਖਮਨ ਭੈਣੀ, ਉਹ ਵੀ ਇੱਥੇ ਮੌਜੂਦ ਨੇ।
ਗਿਆਰਾਂ ਇਹ ਦੇ ਦਾ ਇੱਕ ਲੱਖ ਗਿਆਰਾਂ ਹਜ਼ਾਰ ਹੋ ਗਿਆ। ਚੱਕ ਕਰਾਂ, ਠੀਕ ਹੈ ਜੀ, ਇਹ ਦੇ, ਠੀਕ ਹੈ ਜੀ, ਚਲੋ ਜ਼ਰੂਰ ਨਾ ਹੁਣੇ ਮੈਂ ਤਾਂ ਕੇਲਾ ਖਵਾ ਦਵਾਂ।
ਆਂਦੇ ਆਂਦੇ ਕੋਈ ਨਹੀਂ। ਦੇਖ ਰਹੇ ਹੋ, ਇਹਦੇ ਬਾਰੇ ਦੱਸੋ ਵੀ ਜਿਹੜਾ ਇੰਨਾ ਫਲੱਡ ਆਇਆ ਤੇ ਸਰਕਾਰ ਦੀਆਂ ਨਾਕਾਮੀਆਂ ਬਾਰੇ, ਤੇ ਲੋਕ ਆਪਣੇ ਆਪ ਇੰਨਾ ਕੰਮ ਕਰ ਰਹੇ ਨੇ ਦਿਨ ਰਾਤ ਤੇ।
ਦੇਖੋ, ਬੋਲਣ ਦੀ ਤਾਂ ਸਾਡੇ ਤੋਂ ਪਹਿਲਾਂ ਇਹ ਹੈ ਕਿ ਜਿਵੇਂ ਕਹਿੰਦਾ ਨਾ, ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੈ। ਤਸਵੀਰਾਂ ਬੋਲਦੀਆਂ ਅੱਜ ਪੂਰੇ ਪੰਜਾਬ 'ਚ ਕਿ ਪੰਜਾਬ ਦੀ ਮੌਜੂਦਾ ਸਰਕਾਰ ਦੇ ਹਾਲਾਤ ਕੀ ਨੇ, ਉਹਦੀ ਕਾਰਗੁਜ਼ਾਰੀ ਕੀ ਹੈ। ਅੱਜ ਜਿਹੜੇ ਸਾਡੇ ਲੋਕ ਜਿਹੜੇ ਜਾਂ ਸਾਡੀਆਂ ਯੂਨੀਅਨਾਂ ਨੇ, ਜਿਹੜੀਆਂ ਸਾਡੇ ਬਜ਼ੁਰਗ ਨੇ, ਜਿਹੜੇ ਬੰਨਾਂ ਦੇ ਉੱਪਰ ਕੋਈ ਕੰਮ ਕਰ ਰਹੇ ਨੇ ਪਿੰਡਾਂ ਵਾਲੇ, ਉਹਨਾਂ ਨੂੰ ਜਿਹੜੀਆਂ ਇਹਨਾਂ ਦੇ ਮੌਜੂਦਾ ਐਮਐਲਏ ਕਿਸ ਤਰ੍ਹਾਂ ਦਤਕਾਰ ਰਹੇ ਨੇ, ਜਿਵੇਂ ਆਪਾਂ ਉਹ ਦੇਖਿਆ ਨਕੋਦਰ ਵਾਲੇ ਪਾਸੇ। ਪਰ ਇੱਕ ਹੋਰ ਵੀ ਵੱਡੀ ਗੱਲ ਹੈ, ਮੈਂ ਇਸ ਇਲਾਕੇ ਦੇ ਵਿੱਚ ਗੱਲ ਕਰਦਾ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਸ ਏਰੀਏ ਦੇ ਵਿੱਚ ਫਲੱਡ ਆਏ ਸੀ। ਇੱਥੋਂ ਇੱਕ ਚੀਜ਼ ਦਾ ਪਤਾ ਲੱਗਦਾ ਕਿ ਸਰਕਾਰ ਹਾਲੇ ਤੱਕ ਸਿੱਖੀ ਨਹੀਂ ਉਸ ਚੀਜ਼ ਤੋਂ ਕੁਝ ਵੀ, ਕਿ ਨਾ ਤਾਂ ਇਸ ਘੱਗਰ ਦੀ ਚੌੜਾਈ ਵਾਸਤੇ ਕੋਈ ਕੰਮ ਕੀਤਾ, ਨਾ ਹੀ ਕੋਈ ਇਹਦੇ ਵਿੱਚ ਸਫਾਈ ਵਾਸਤੇ ਕੰਮ ਕੀਤਾ। ਉਲਟਾ ਇੱਕ ਚੀਜ਼ ਮੈਂ ਹੋਰ ਦਿਖਾਉਣੀ ਚਾਹੁੰਦਾ ਤੁਹਾਨੂੰ, ਸ਼ਹਿਰ ਸਾਰਿਆਂ ਨੂੰ ਸ਼ਾਇਦ ਯਾਦ ਹੋਵੇ ਆ, ਦੋ ਹਜ਼ਾਰ ਤੇਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਚਿੱਠੀ ਲਿਖੀ ਸੀ ਡਿਪਟੀ ਕਮਿਸ਼ਨਰ ਸੰਗਰੂਰ ਨੂੰ। ਆਹ ਚਿੱਠੀ ਮੇਰੇ ਸਾਹਮਣੇ, ਉਹਦੀ ਮੈਂ ਅੱਜ ਫੋਟੋ ਕਾਪੀ ਲੈ ਕੇ ਆਇਆ ਕੁਦਰਤੀ। ਤੇ ਉਹਦੇ ਵਿੱਚ ਉਹਨਾਂ ਨੇ ਇਹ ਪਿੰਡਾਂ ਦੇ ਲਈ ਨਾ ਮੋਟਰ ਕਿਸ਼ਤੀਆਂ, ਜਿਹੜੀਆਂ ਮੋਟਰ ਬੋਟ ਸੀਆਂ, ਉਹਦੇ ਲਈ ਪੈਸੇ ਭੇਜੇ ਸੀ। ਆਪਣੇ ਐਮਪੀ ਫੰਡ ਚੋਂ ਸੰਗਰੂਰ ਦੇ ਡੀਸੀ ਨੂੰ ਭੇਜੇ ਸੀ, ਜਿਹਦੇ 'ਚ ਗ੍ਰਾਮ ਪੰਚਾਇਤ ਕੜੈਲ, ਮੂਨਕ ਤੇ ਹਾਂਡਾ ਬਲਾਕ ਤੇ ਸੰਗਰੂਰ ਵਾਸਤੇ। ਉਦੋਂ ਬਾਅਦ ਇਹ ਚਿੱਠੀ ਸਤਾਈ ਸੱਤ ਦੋ ਹਜ਼ਾਰ ਤੇਈ ਨੂੰ ਇਹ ਚਿੱਠੀ ਜਾਰੀ ਹੋ ਕੇ ਸੰਗਰੂਰ ਦੇ ਜਿਹੜਾ ਡਿਪਟੀ ਕਮਿਸ਼ਨਰ ਹੈ ਉਹਨੂੰ ਭੇਜਤੀ ਸੀ ਕਿ ਚਾਰ ਕਿਸ਼ਤੀਆਂ ਜਿਹੜੀਆਂ ਨੇ ਉਹ ਲਈਆਂ ਜਾਣ। ਇੱਥੇ ਮੋਟਰ ਬੋਟ ਕਦੇ ਵੀ ਜਿਹੜਾ ਫਲੱਡ ਕਦੇ ਆਉਂਦਾ, ਚਲੋ ਪਰਮਾਤਮਾ ਕਰੇ ਕਦੇ ਇਹੋ ਜਿਹਾ ਵੇਲਾ ਨਾ ਆਵੇ, ਪਰ ਇਹ ਕਿਸ਼ਤੀਆਂ ਦੇ ਵਾਸਤੇ ਬਾਰਾਂ ਲੱਖ ਰੁਪਈਆ ਉਹਨਾਂ ਨੇ ਆਪਣੇ ਅਕਾਊਂਟ ਚੋਂ ਭੇਜਤਾ ਸੀ ਡੀਸੀ ਸੰਗਰੂਰ ਨੂੰ। ਪਰ ਅੱਜ ਤੱਕ ਮੈਨੂੰ ਇਹ ਨਹੀਂ ਪਤਾ ਕਿ ਇਹਦੇ ਵਾਸਤੇ ਕੀ ਕੀਤਾ ਗਿਆ। ਨਾ ਸਰਕਾਰ ਨੇ ਉਹ ਕਿਸ਼ਤੀਆਂ ਖਰੀਦੀਆਂ, ਨਾ ਸਰਕਾਰ ਨੇ ਉਹੋ ਜਿਹਾ ਕੰਮ ਕੀਤਾ, ਕਿਉਂਕਿ ਉਹ ਚੱਕਰ ਕੀ ਸੀ ਵੀ ਉਹਦੇ ਤੇ ਕਿਤੇ ਨਾ ਕਿਤੇ ਨਾਮ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਦਾ ਲਿਖਿਆ ਜਾਣਾ ਸੀ। ਦੂਜੀ ਗੱਲ, ਇਹ ਜਿਹੜਾ ਘੱਗਰ ਹੈ, ਇਹਦੇ ਬਾਈ ਕਿਲੋਮੀਟਰ ਜਿਹੜਾ ਸ਼੍ਰੋਮਣੀ ਅਕਾਲੀਦਲ ਦੀ ਸਰਕਾਰ ਦੇ ਵਿੱਚ ਇੱਕ ਕਿੱਲਾ ਇਹਨੂੰ ਵਧਾਇਆ ਗਿਆ ਸੀ ਤੇ ਅਠਾਰਾਂ ਇੱਕ ਕਿਲੋਮੀਟਰ ਦੇ ਕਰੀਬ ਰਹਿ ਗਿਆ ਸੀ, ਕਿਉਂਕਿ ਉਹਦੇ ਵਿੱਚ ਹਰਿਆਣੇ ਦਾ ਏਰੀਆ ਪੈਂਦਾ ਸੀ ਤੇ ਉਹਦੇ ਕਰਕੇ ਉਹਨਾਂ ਨੇ ਇਹਦੇ ਤੇ ਸਟੇ ਲਈ ਹੋਈ ਸੀ। ਤੇ ਅੱਜ ਇਹ ਵੀ ਪਤਾ ਲੱਗਿਆ ਕਿ ਮੌਜੂਦਾ ਸਰਕਾਰ ਨੇ ਉਹ ਕੀਲਾ ਕੀਲਾ ਜਿਹੜਾ ਫੋਰੈਸਟ ਨੂੰ ਦੇਤਾ ਸੀ ਉਲਟਾ, ਕਿ ਉੱਥੇ ਦਰਖਤ ਲਾ ਲਓ। ਮੈਂ ਤਾਂ ਹੈਰਾਨੀ ਦੀ ਗੱਲ ਹੈ ਕਿ ਅੱਜ ਇਹਨਾਂ ਦੇ ਮੌਜੂਦਾ ਐਮਐਲਏ ਇਹ ਗੱਲ ਵੀ ਬੋਲ ਰਹੇ ਨੇ ਕਿ ਭਾਈ ਕ੍ਰਿਸ਼ਨ ਕੁਮਾਰ ਤੇ ਜਿਹੜੇ ਇਹਨਾਂ ਦੇ ਮੰਤਰੀ ਨੇ, ਜਿਹੜੇ ਇਸ ਮੌਜੂਦਾ ਹਲਕੇ ਦੇ ਨੇ, ਉਹਨਾਂ ਨੂੰ ਤਾਂ ਇਹ ਚਾਹੀਦਾ ਯਾਰ ਵੀ ਘੱਟੋ ਘੱਟ ਤੁਸੀਂ ਆਪਣੇ ਇਲਾਕੇ, ਆਪਣੇ ਜਿਹੜਾ ਬੰਦਾ ਘਰ ਨੂੰ ਨਹੀਂ ਸਵਾਰ ਸਕਦਾ, ਮੈਨੂੰ ਲੱਗਦਾ ਉਹ ਕਿਤੇ ਪੰਜਾਬ ਨੂੰ ਤਾਂ ਕੀ ਸਵਾਰੂਗਾ।
ਅੱਜ ਅਕਾਲੀ ਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ, ਜਿੱਥੋਂ ਜਿਸ ਦਿਨ ਤੋਂ ਹੜ੍ਹ ਦੀ ਸਥਿਤੀ ਸ਼ੁਰੂ ਹੋਈ ਹੈ ਉੱਥੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਹਰ ਜਗ੍ਹਾ ਇੱਧਰ ਸਾਡੀ ਡਿਊਟੀ ਜਿੰਨੇ ਅਸੀਂ ਗੁਲਜ਼ਾਰੀ ਸਾਹਿਬ ਪ੍ਰਧਾਨ ਜੀ, ਜ਼ਿਲ੍ਹਾ ਪ੍ਰਧਾਨ ਸਾਹਿਬ ਗਗਨ ਖੰਡੇਬਾਦ ਜੀ, ਹਰਪਾਲ ਜੀ, ਸਾਰੇ ਅਸੀਂ ਆਏ ਹਾਂ ਤੇ ਇਹ ਵੀ ਗੱਲ ਕਹਿ ਕੇ ਚੱਲੇ ਹਾਂ ਕਿ ਜਿਹੜੀ ਚੀਜ਼ ਦੀ ਪਹਿਲਾਂ ਵੀ ਕਦੇ ਇਸ ਚੀਜ਼ ਤੋਂ ਨਹੀਂ ਭੱਜੇ, ਇਹ ਇੱਕ ਮੌਕਾ ਤੇ ਸਮਾਂ ਹੁੰਦਾ ਹੈ, ਪਤਾ ਲੱਗਦਾ ਕਿ ਕੌਣ ਖੜਦਾ ਹੈ ਤੇ ਕੌਣ ਭੱਜਦਾ ਹੈ। ਅਸੀਂ ਨਾ ਤਾਂ ਉਹ ਡਰਾਮੇ ਕਰ ਰਹੇ ਨੇ ਕਿ ਅੱਖਾਂ ਚੋਂ ਹੰਝੂ ਕੱਢ ਕੇ ਆਪਣੀ ਬੰਦਿਆਂ ਨੂੰ ਜੱਫੀਆਂ ਪਾ ਪਾ ਫੋਟੋਆਂ ਖਿਚਾਈ ਜਾਈਏ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਚਾਲੀ ਲੱਖ ਤੋਂ ਵੱਧ ਦਾ ਡੀਜ਼ਲ ਪੰਜਾਬ ਦੇ ਵਿੱਚ ਦਿੱਤਾ, ਚਾਲੀ ਲੱਖ ਤੋਂ ਉੱਪਰ, ਦੋ ਕਰੋੜ ਰੁਪਏ ਤੋਂ ਉੱਪਰ ਆਪਣੇ ਪੱਲਿਓਂ ਲਾਇਆ। ਬਾਕੀ ਜਿੰਨੇ ਹਲਕਾ ਇੰਚਾਰਜ ਨੇ, ਹੁਣ ਅਸੀਂ ਪਿੱਛੇ ਜਾ ਕੇ ਆਏ ਹਾਂ, ਨਿਰਮਲ ਹਰਿਆਊ ਜੀ ਹੋਰਾਂ ਨੇ ਪੰਜ ਪੰਜ ਸੌ ਲੀਟਰ ਜਿਹੜਾ ਹਜ਼ਾਰ ਲੀਟਰ ਤੇਲ ਉਹਨਾਂ ਪਿੰਡਾਂ ਵਾਸਤੇ ਦਿੱਤਾ, ਬੰਨਾਂ ਤੇ ਜਾ ਕੇ ਆਏ ਹਾਂ ਉੱਥੇ ਅਸੀਂ ਜਗਮੀਤ ਨੇ। ਤੇ ਦੂਜੇ ਪਾਸੇ ਅਸੀਂ ਆਪਣੇ ਵੱਲੋਂ ਵੀ ਇਹ ਕਹਿੰਦੇ ਆ ਕਿ ਇਸ ਇਲਾਕੇ ਦੇ ਵਿੱਚ ਸਾਨੂੰ ਕੋਈ ਨਹੀਂ ਹਜ਼ਾਰ ਲੀਟਰ ਲੱਗੇ, ਦੋ ਹਜ਼ਾਰ ਲੀਟਰ ਲੱਗੇ, ਗੁਲਜ਼ਾਰੀ ਬਾਈ ਖੜਾ, ਅਸੀਂ ਖੜੇ ਆ। ਜਿੱਥੇ ਸਾਡੀ ਕੋਈ ਮੱਛਰਦਾਨੀ ਦੀ, ਦਵਾਈਆਂ ਦੀ ਕੋਈ ਹੋਰ ਲੋੜ ਪੈਂਦੀ ਹੈ, ਹਰੇ ਚਾਰੇ ਦੀ ਲੋੜ ਹੈ, ਉਹਦੇ ਵਾਸਤੇ ਅਸੀਂ ਹਰ ਵੇਲੇ ਤੁਹਾਡੇ ਲਈ ਉਪਲਬਧ ਹਾਂ, ਜਿੱਥੇ ਕਹੋਗੇ, ਜਿਹੋ ਜਿਹਾ ਕਹੋਗੇ, ਕਿਉਂਕਿ ਹਲੇ ਤਾਂ ਪਰਮਾਤਮਾ ਕਰੇ ਕਿ ਸਮਾਂ ਮਾੜਾ ਇਹੋ ਜਿਹਾ ਨਾ ਆਵੇ, ਪਰੰਤੂ ਜਿੱਥੇ ਜ਼ਰੂਰਤ ਪਊਗੀ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਜ਼ਿਲ੍ਹੇ ਦੀ ਟੀਮ ਜਿਹੜੀ ਹੈ ਉਹ ਇਸ ਟਾਈਮ ਮੂਹਰੀ ਭੂਮਿਕਾ ਨਿਭਾਊਗੀ। ਬਾਕੀ ਸੰਗਤ ਹੈ, ਪੰਜਾਬੀ ਨੇ, ਤੁਸੀਂ ਬਾਕੀ ਸੂਬਿਆਂ ਦੇਖੋ ਹਾਲਾਤ ਕੀ ਨੇ, ਜਿਵੇਂ ਹਿਮਾਚਲ ਹੈ, ਪਰ ਪੰਜਾਬੀ ਜਿਹੜੇ ਨੇ ਉਹ ਹਮੇਸ਼ਾ ਇਸ ਗੱਲੋਂ ਜਾਣ ਦੀ ਘੜੀ ਹੈ ਇਕੱਠੇ ਹੋ ਕੇ ਲੜਾਈ ਲੜਦੇ ਨੇ। ਸਾਡਾ ਮੁੱਖ ਮੰਤਰੀ ਜਿਹਨੇ ਅੱਜ ਇੱਥੇ ਲਹਿਰੇ ਆਉਣਾ ਸੀ, ਜਿਹੜਾ ਮੁਰਗੀਆਂ ਮਰੀਆਂ ਦਾ ਮੁਆਵਜ਼ਾ ਦਿੰਦਾ ਸੀ, ਬੱਕਰੀਆਂ ਦਾ ਦਿੰਦਾ ਸੀ, ਤੇ ਉਹਨੂੰ ਜਦੋਂ ਸਵਾਲ ਕੀਤਾ ਗਿਆ ਉਹ ਤੋਂ ਬਾਅਦ ਸਭ ਨੂੰ ਪਤਾ ਕਿ ਜਵਾਬ ਕੀ ਆਇਆ ਤੇ ਜਵਾਬ ਕੀ ਆਇਆ। ਸੋ ਇਸ ਕਰਕੇ ਅਸੀਂ ਤਾਂ ਜਵਾਬਦੇਹ ਹੈਗੇ ਆ, ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀ ਹੀ ਪੰਜਾਬ ਨਾਲ ਖੜਨਗੇ, ਦਿੱਲੀ ਵਾਲਾ ਪੰਜਾਬ ਨਾਲ ਨਹੀਂ ਖੜੂਗਾ, ਇਹ ਗੱਲ ਯਾਦ ਰੱਖੋ।
ਠੀਕ ਹੈ। ਕਿਉਂ ਪਿੱਛੇ ਦੇ ਹਾਲਾਤ ਦੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਦੇਖੋ, ਇੱਕ ਤਾਂ ਅਸੀਂ ਅੱਜ ਸਵੇਰ ਦੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਵੀ ਸਾਡਾ ਇਲਾਕਾ ਇਸ ਤਰਾਸਦੀ ਤੋਂ ਬਚਿਆ ਰਹੇ। ਜਿੱਥੋਂ ਤੱਕ ਲੱਗਦਾ ਅਕਾਲ ਪੁਰਖ ਵਾਹਿਗੁਰੂ ਸ਼ਾਇਦ ਆਪਣੀ ਸੁਣ ਵੀ ਲਵੇ, ਕਿਉਂਕਿ ਅੱਜ ਦੀ ਰਾਤ ਤੇ ਕੱਲ੍ਹ ਦਾ ਦਿਨ ਹੀ ਇੱਕ ਜਿਹੜਾ ਹੈਗਾ ਖਤਰੇ ਵਾਲਾ ਹੈ, ਕਿਉਂਕਿ ਜਿਹੜਾ ਮੀਂਹ ਉੱਪਰ ਪਿਆ ਉਹਦੀ ਸਾਨੂੰ ਇੱਕ ਖਤਰਾ ਹੈ। ਉਹਦੇ ਬਾਵਜੂਦ ਅਸੀਂ ਸਾਰੇ ਅੱਜ ਮਕੋਟ ਸਾਹਿਬ, ਖਨੌਰੀ, ਉਸ ਤੋਂ ਵੀ ਅੱਗੇ ਨਵਾਂ ਗਾਉਂ, ਹੋਤੀਪੁਰ, ਸਾਰੇ ਵਰਕਰਾਂ ਨੂੰ ਮਿਲ ਕੇ ਆਏ ਹਾਂ, ਹੌਸਲਾ ਦੇ ਕੇ ਆਏ ਹਾਂ। ਇਸੇ ਕਰਕੇ ਅੱਜ ਮੂਣਕ ਵੀ ਇਸੇ ਕਰਕੇ ਖੜੇ ਹਾਂ। ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਇਨ ਟੱਚ ਨੇ ਸਾਡੇ ਸਾਰਿਆਂ ਨਾਲ, ਗੁਲਜ਼ਾਰ ਨਾਲ, ਗੋਲਡੀ ਬਾਈ ਨਾਲ, ਸੰਘੇੜੀ ਸਾਹਿਬ ਨਾਲ ਗੱਲ ਕਰ ਰਹੇ ਨੇ। ਉਹਨਾਂ ਨੇ ਵੀ ਕਿਹਾ ਵੀ ਮੈਂ ਦੋ ਚਾਰ ਦਿਨਾਂ 'ਚ ਕਦੇ ਨਾ ਕਦੇ ਆ ਕੇ ਜਾਊਂਗਾ, ਤੁਸੀਂ ਪੂਰੀ ਨਜ਼ਰ ਰੱਖੋ ਇਸ ਤੇ ਕਿਸੇ ਤਰ੍ਹਾਂ ਦੀ ਕੋਈ ਲੋੜ ਹੈ ਇਲਾਕੇ ਦੇ ਵਿੱਚ ਵੀ ਮੇਰੇ ਵੱਲੋਂ ਵਿਸ਼ਵਾਸ ਦਿਵਾਓ ਵੀ ਮੈਂ ਆਪਣੀ ਜੇਬ 'ਚੋਂ ਕਰਕੇ ਜਾਊਂਗਾ। ਸੋ ਇਸ ਕਰਕੇ ਪਰ ਮੈਂ ਇਸ ਗੱਲ ਬਤੌਰ ਇੰਚਾਰਜ ਸ਼੍ਰੋਮਣੀ ਅਕਾਲੀਦਲ ਲਹਿਰਾ ਹੋਣ ਦੇ ਨਾਤੇ ਇਹ ਵੀ ਮੈਨੂੰ ਅੱਜ ਕਹਿਣ 'ਚ ਬੜਾ ਦੁੱਖ ਮਹਿਸੂਸ ਹੋ ਰਿਹਾ ਵੀ ਸਾਡੀਆਂ ਡਰੇਨਾਂ, ਸਾਡੇ ਨਾਲੇ ਬਹੁਤ ਬੁਰੇ ਤਰੀਕੇ ਨਾਲ ਸਫਾਈ ਮੰਗਦੇ ਸੀ ਜਿਹੜੀ ਹੋ ਨਹੀਂ ਸਕੀ, ਕਿਉਂਕਿ ਚਲੋ ਕੁਦਰਤ ਦੀ ਮਾਰ ਹੈ, ਉਹ ਤਾਂ ਕੋਈ ਵੀ ਨਹੀਂ ਰੋਕ ਸਕਦਾ, ਪਰ ਜਿਹੜੀਆਂ ਮਨੁੱਖੀ ਗਲਤੀਆਂ ਨੇ ਉਹ ਤਾਂ ਘੱਟੋ ਘੱਟ ਸਰਕਾਰ ਨੂੰ ਕਰਨੀਆਂ ਚਾਹੀਦੀਆਂ ਨੇ। ਅੱਜ ਉੱਥੇ ਹੀ ਮੈਂ ਦੇਖ ਕੇ ਆਇਆ, ਸਾਨੂੰ ਮਕੋਟ ਸਾਹਿਬ ਲੋਕ ਕਹਿੰਦੇ ਜੀ ਮੰਤਰੀ ਨੇ ਆਉਣਾ, ਮੁੱਖ ਮੰਤਰੀ ਨੇ, ਦੋ ਕੁ ਜੇਸੀਬੀਆਂ ਤੇ ਅੱਠ ਦਸ ਬੰਦੇ ਉੱਥੇ ਖੜੇ ਆ, ਬੋਰੀਆਂ ਭਰਨ ਲਾ ਦਿੰਦੇ ਨੇ। ਉਹ ਕਹਿੰਦੇ ਜਦੋਂ ਹੀ ਕੋਈ ਮੰਤਰੀ ਜਾਂਦਾ ਹੈ ਜਾਂ ਮੁੱਖ ਮੰਤਰੀ ਜਾਂਦਾ, ਨਾਲ ਦੀ ਨਾਲ ਇਹ ਮਸ਼ੀਨਾਂ ਗਾਇਬ ਹੋ ਜਾਂਦੀਆਂ ਨੇ, ਇਹ ਬੋਰੀਆਂ ਭਰਨੀਆਂ ਛੱਡ ਕੇ ਚਲੇ ਜਾਂਦੇ ਨੇ ਸਾਰੇ। ਇਸ ਤਰ੍ਹਾਂ ਦੇ ਹਾਲਾਤ ਨੇ।